ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਚੌਪਈ ਸਾਹਿਬ ਜੀ ਦੀ ਬਾਣੀ ਦੀ ਤਾਕਤ ਅਤੇ ਇਹ ਬਾਣੀ ਦਾ ਪਾਠ ਕਰਨ ਦਾ ਸਹੀ ਸਮਾਂ ਅਤੇ ਸਹੀ ਵਿਧੀ ਕਿਹੜੀ ਆ, ਇਸ ਬਾਰੇ ਗੱਲ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਇਹ ਬਾਣੀ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ਿਸ਼ ਬਾਣੀ ਆ ਅਤੇ ਇਹ ਬਾਣੀ ਬਾਰੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਇਹ ਬਾਣੀ ਰੱਖਿਆ ਦੀ ਬਾਣੀ ਆ। ਜੋ ਮਨੁੱਖ ਨਿੱਤਾ ਪ੍ਰਤੀ ਇਹ ਬਾਣੀ ਦਾ ਪਾਠ ਕਰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਹਰ ਥਾਂ ਤੇ ਰੱਖਿਆ ਕਰਦੇ ਆ। ਮਹਾਂਪੁਰਖ ਜੀ ਕਹਿੰਦੇ, ਜੋ ਮਨੁੱਖ ਵੀ ਇਹ ਬਾਣੀ ਦਾ ਪਾਠ ਬੜੇ ਹੀ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਸਹਿਜ ਦੇ ਨਾਲ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਦੇ ਆ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨੇੜੇ ਹੋ ਜਾਂਦੇ ਆ ਅਤੇ ਇਸ ਨੇੜਤਾ ਦਾ ਅਨੁਭਵ ਉਹ ਕਰ ਪਾਉਂਦੇ ਆ। ਇਹ ਬਾਣੀ ਦਾ ਪਾਠ ਕਰਨ ਵਾਲੇ ਮਨੁੱਖਾਂ ਦੇ ਮਨ ਦੇ ਸਾਰੇ ਡਰ, ਭੈ, ਚਿੰਤਾਵਾਂ, ਫਿਕਰਾਂ ਖਤਮ ਹੋ ਜਾਂਦੀਆਂ ਨੇ। ਇਹ ਬਾਣੀ ਦਾ ਪਾਠ ਕਰਨਾ ਜਦੋਂ ਆਪਾਂ ਆਰੰਭ ਕਰਦੇ ਹਾਂ, ਪਹਿਲਾਂ ਦੋ ਪੰਕਤੀਆਂ ਦਾ ਪਾਠ ਕਰਕੇ ਹੀ ਮਨ ਨੂੰ ਸ਼ਾਂਤੀ, ਸਕੂਨ ਮਿਲ ਜਾਂਦਾ ਹੈ, ਮਨ ਦੀ ਫਿਕਰ ਮੁੱਕ ਜਾਂਦੀ ਆ। ਮਹਾਂਪੁਰਖ ਜੀ ਕਹਿੰਦੇ, ਇਹ ਬਾਣੀ ਸਾਡੇ ਮਨ ਦੀਆਂ ਇੱਛਾਵਾਂ ਨੂੰ ਵੀ ਪੂਰੀਆਂ ਕਰਦੀ ਆ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨੇੜੇ ਕਰਦੀ ਆ, ਸਾਡੀ ਹਰ ਥਾਂ ਤੇ ਰੱਖਿਆ ਹੁੰਦੀ ਆ। ਸੋ ਇਹ ਬਾਣੀ ਦਾ ਪਾਠ ਹਰ ਰੋਜ਼ ਕਰਨਾ ਚਾਹੀਦਾ ਹੈ। ਵੈਸੇ ਤਾਂ ਇਹ ਬਾਣੀ ਸਾਡੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਵਿੱਚ ਵੀ ਸ਼ਾਮਲ ਆ, ਭਾਵ ਕਿ ਅੰਮ੍ਰਿਤ ਵੇਲੇ ਦੀਆਂ ਜੋ ਪੰਜ ਬਾਣੀਆਂ ਨੇ, ਚੌਥੀ ਬਾਣੀ ਚੌਪਈ ਸਾਹਿਬ ਜੀ ਦੀ ਬਾਣੀ ਆ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਕੀਤਾ ਜਾਂਦਾ ਹੈ। ਮਹਾਂਪੁਰਖ ਜੀ ਕਹਿੰਦੇ ਵੀ ਸਵੇਰੇ ਸ਼ਾਮ ਇਹ ਬਾਣੀ ਦਾ ਪਾਠ ਕਰਨਾ ਤਾਂ ਲਾਜ਼ਮੀ ਆ, ਪਰ ਇਸ ਤੋਂ ਇਲਾਵਾ ਦਿਨ ਦੇ ਵਿੱਚ ਕਿਸੇ ਵੀ ਵੇਲੇ ਆਪਾਂ ਇਹ ਬਾਣੀ ਦਾ ਪਾਠ ਕਰ ਸਕਦੇ ਹਾਂ। ਸਾਡੇ ਉੱਤੇ ਸਮੇਂ ਦੀ ਕੋਈ ਪਾਬੰਦੀ ਨਹੀਂ ਆ। ਭਾਵੇਂ ਤੁਸੀਂ ਦੁਪਹਿਰ ਵੇਲੇ ਇਹ ਬਾਣੀ ਦਾ ਪਾਠ ਕਰ ਲਓ, ਭਾਵੇਂ ਸ਼ਾਮ ਵੇਲੇ ਕਰ ਲਓ, ਭਾਵੇਂ ਰਾਤ ਨੂੰ ਸੌਣ ਵੇਲੇ ਕਰ ਲਓ, ਅੱਧੀ ਰਾਤ ਨੂੰ ਜਾਗ ਆਵੇ ਉਦੋਂ ਵੀ ਉੱਠ ਕੇ ਇਹ ਬਾਣੀ ਦਾ ਪਾਠ ਕਰ ਸਕਦੇ ਆ। ਸਮੇਂ ਦੀ ਕੋਈ ਪਾਬੰਦੀ ਨਹੀਂ ਆ, ਬਲਕਿ ਜਿੰਨਾ ਹੋ ਸਕੇ ਇਹ ਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਮਹਾਂਪੁਰਖ ਜੀ ਕਹਿੰਦੇ, ਇਹ ਬਾਣੀ ਪੜ੍ਹਨ ਦੇ ਵਿੱਚ ਵੀ ਬਹੁਤ ਸਰਲ ਆ, ਇਹਦੇ ਅਰਥ ਵੀ ਸਾਫ਼ ਸਪਸ਼ਟ ਸਮਝ ਆਉਂਦੇ ਆ ਜਦੋਂ ਆਪਾਂ ਸਹਿਜ ਦੇ ਨਾਲ ਪਾਠ ਕਰਦੇ ਹਾਂ। ਤੇ ਇਹ ਬਾਣੀ ਕੰਠ ਵੀ ਬਹੁਤ ਛੇਤੀ ਹੋ ਜਾਂਦੀ ਆ, ਕਿਉਂਕਿ 5 ਮਿੰਟ ਦੀ ਬਾਣੀ ਆ। ਆਪਾਂ ਬੜੇ ਹੀ ਪਿਆਰ ਦੇ ਨਾਲ, ਸਹਿਜ ਦੇ ਨਾਲ ਪਾਠ ਕਰਦੇ ਹਾਂ ਤਾਂ 5 ਮਿੰਟ ਦੇ ਵਿੱਚ ਕਰ ਲੈਂਦੇ ਹਾਂ। ਕਾਹਲੀ ਕਾਹਲੀ ਪਾਠ ਕਰਨ ਵਾਲੇ ਤਾਂ 2-2.5 ਮਿੰਟ ਦੇ ਵਿੱਚ ਵੀ ਇਹ ਬਾਣੀ ਦਾ ਪਾਠ ਕਰ ਲੈਂਦੇ ਆ। ਸੋ ਬਾਣੀ ਦਾ ਪਾਠ ਜਦੋਂ ਆਪਾਂ ਕਰਦੇ ਹਾਂ, ਪਿਆਰ ਦੇ ਨਾਲ, ਸਹਿਜ ਦੇ ਨਾਲ ਹੀ ਕਰਨਾ ਚਾਹੀਦਾ ਹੈ, ਤਾਂ ਜੋ ਸਾਨੂੰ ਸਮਝ ਆ ਸਕੇ ਕਿ ਸਾਡੇ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਮਝਾਇਆ ਹੈ। ਤੇ ਇਹ ਬਾਣੀ ਨੂੰ ਪਿਆਰ ਦੇ ਨਾਲ ਪੜ੍ਹੀਏ ਤਾਂ ਵੱਧ ਤੋਂ ਵੱਧ 5 ਮਿੰਟ ਲੱਗਦੇ ਆ, ਪਰ ਇਹ ਬਾਣੀ ਦਾ ਪਾਠ ਕਰਕੇ ਮਨ ਨੂੰ ਬੜੀ ਸ਼ਾਂਤੀ ਸਕੂਨ ਮਿਲਦਾ ਹੈ। ਮਨ ਦੇ ਸਾਰੇ ਡਰ, ਭੈ, ਚਿੰਤਾਵਾਂ ਦੂਰ ਹੋ ਜਾਂਦੀਆਂ ਨੇ। ਮਨ ਦੇ ਵਿੱਚ ਕੋਈ ਵੀ ਭਾਵਨਾ ਰੱਖ ਕੇ ਇਹ ਬਾਣੀ ਦਾ ਪਾਠ ਕਰ ਲਓ, ਸਤਿਗੁਰ ਸੱਚੇ ਪਾਤਸ਼ਾਹ ਮਨ ਦੀਆਂ ਸਾਰੀਆਂ ਸ਼ੁਭ ਭਾਵਨਾਵਾਂ ਨੂੰ ਜ਼ਰੂਰ ਪੂਰਾ ਕਰਦੇ ਆ। ਮਹਾਂਪੁਰਖ ਜੀ ਕਹਿੰਦੇ, ਹਰੇਕ ਗੁਰਸਿੱਖ ਨੂੰ ਇਹ ਬਾਣੀ ਕੰਠ ਹੋਣੀ ਚਾਹੀਦੀ। ਪੈਸਾ ਗੰਠ ਤੇ ਬਾਣੀ ਕੰਠ, ਇਹ ਔਖੇ ਵੇਲੇ ਕੰਮ ਆਉਂਦੇ ਆ। ਭਾਵ ਕਿ ਆਪਾਂ ਕਿਸੇ ਵੀ ਹਾਲਾਤ ਦੇ ਵਿੱਚ ਹੋਈਏ, ਕਿਤੇ ਵੀ ਹੋਈਏ, ਜੇ ਬਾਣੀ ਕੰਠ ਹੋਵੇਗੀ ਤਾਂ ਸਾਡੇ ਨਿਤਨੇਮ ਦੇ ਵਿੱਚ ਨਾਗਾ ਨਹੀਂ ਪਵੇਗਾ। ਸੋ ਇਹ ਬਾਣੀ ਨੂੰ ਕੰਠ ਜ਼ਰੂਰ ਕਰਨਾ ਹੈ ਤੇ ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਕੰਮਕਾਰ ਕਰਦਿਆਂ ਹੋਇਆਂ ਵੀ ਆਪਾਂ ਇਹ ਬਾਣੀ ਦਾ ਪਾਠ ਕਰ ਸਕਦੇ ਹਾਂ। ਜਿੰਨਾ ਹੀ ਪਾਠ ਕਰਾਂਗੇ, ਉਨੀ ਹੀ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਉੱਤੇ ਹੋਵੇਗੀ। ਇਹ ਬਾਣੀ ਦੀ ਜਿੰਨੀ ਮਹਿਮਾ ਕੀਤੀ ਜਾਵੇ, ਜਿੰਨੀ ਵਡਿਆਈ ਕੀਤੀ ਜਾਵੇ, ਘੱਟ ਆ। ਇਹ ਬਾਣੀ ਦੀ ਤਾਕਤ, ਇਹ ਬਾਣੀ ਦਾ ਫਲ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਖੁਦ ਪਾਠ ਕਰਾਂਗੇ ਤਾਂ ਹੀ ਇਹ ਬਾਣੀ ਦੀ ਤਾਕਤ ਨੂੰ ਮਹਿਸੂਸ ਕਰ ਪਾਵਾਂਗੇ। ਸੋ ਇਸ ਕਰਕੇ ਰੋਜ਼ ਇਹ ਬਾਣੀ ਦਾ ਪਾਠ ਕਰੋ ਤਾਂ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰੋ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਬਾਣੀ ਦੀ ਮਹਿਮਾ ਕਰਦਿਆਂ ਤੋਂ, ਵਡਿਆਈਆਂ ਕਰਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਵਾਹਿਗੁਰੂ ਜੀ ਮਾਫ ਕਰ ਦੇਣਾ, ਸੰਗਤ ਜੀ ਮਾਫ ਕਰ ਦੇਣਾ।